ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਬਾਈ ਸੰਦੀਪ ਸਿੰਘ ਦੇ ਕੋਲ ਭੁੱਲਰ ਡੇਅਰੀ ਫਾਰਮ ਤੇ। ਸੋ ਦੋਸਤੋ, ਅੱਜ ਵੀਡੀਓ ਆਪਾਂ ਵੀਹ ਸਤੰਬਰ ਨੂੰ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ ਕਿ ਬਾਰਾਂ ਵਜੇ ਦਾ ਸਮਾਂ ਹੈਗਾ ਤੇ ਮੱਝਾਂ ਤੁਹਾਨੂੰ ਆਪਾਂ ਦਿਖਾ ਦਾਂਗੇ ਦੋ। ਦੋਵੇਂ ਦੋਸਤੋ ਮੱਝਾਂ ਨੇ ਬਹੁਤ ਵਧੀਆ ਚੰਗੀਆਂ ਨੇ, ਠੀਕ ਹੈ ਜੀ। ਬਾਡੀ ਬਣਤਰ ਦੀਆਂ ਬਹੁਤ ਸੋਹਣੀਆਂ ਨੇ ਤੇ ਬਿਲਕੁਲ ਗੱਭਣ, ਠੀਕ ਹੈ ਜੀ, ਤਿਆਰੀ ਦੇ ਉੱਤੇ ਆ, ਦਿਨ ਲੈਂਦੀਆਂ ਨੇ। ਪੂਰੀ ਗੱਲਬਾਤ ਕਰ ਲਾਂਗੇ ਬਾਈ ਸੰਦੀਪ ਦੇ ਨਾਲ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਆ। ਤੇ ਡੇਲੀ ਰੂਟੀਨ ਦੇ ਵਿੱਚ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਵੀ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਤੇ ਤੁਸੀਂ ਸੰਪਰਕ ਜਿਹੜਾ ਕਰ ਸਕਦੇ ਜੇ ਟਾਈਮ ਟੂ ਟਾਈਮ ਜਿਹੜਾ ਦੋਸਤੋ ਕੰਟੈਕਟ ਬਣਾ ਕੇ ਰੱਖ ਸਕਦੇ ਜੇ ਬਾਈ ਸੰਦੀਪ ਦੇ ਨਾਲ। ਆਜੋ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਕੀ ਹਾਲ ਨੇ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੋ?
ਬਹੁਤ ਵਧੀਆ ਵੀਰ ਜੀ।
ਹੋਰ ਸਭ ਚੜ੍ਹਦੀ ਕਲਾ ਜੀ?
ਹੋਰ ਮਾਰੀ ਜਾਂਦੇ ਛਾਲਾਂ?
ਹਾਂ, ਬੜੀ ਕਿਰਪਾ ਸੰਧੂ ਸਾਹਿਬ ਜੀ ਦੀ।
ਠੀਕ ਆ, ਠੀਕ ਆ। ਤੇ ਸੰਦੀਪ ਭਾਈ, ਅੱਜ ਪਸ਼ੂ ਦੋ ਮੱਝਾਂ ਤੇ ਦੋਵੇਂ ਗੱਭਣ।
ਦੋਵੇਂ ਗੱਬਣ, ਇੱਕ ਝੋਟੀ ਆ niliravi ਦੀ ਆਪਣੇ ਕੋਲ ਤਿਆਰ ਹੈ ਬਿਲਕੁਲ ਸੰਧੂ ਸਾਹਿਬ, ਤਾਂ ਦੂਜੀ ਮੈਂ ਜਿਹੜੇ ਆ ਕਿ ਕੋਈ ਅੱਠ ਤੋਂ ਦਸ ਦਿਨ ਲੈਂਦੀ ਹੈ ਜੀ, ਤੇ ਇਹ ਤੇ ਬਿਲਕੁਲ ਤਿਆਰੀ ਹੈ ਝੋਟੀ।
ਅੱਛਾ ਅੱਛਾ। ਆਹਾ ਹਾ, ਠੀਕ ਆ।
ਹਾਂਜੀ, ਪੰਜ ਚਾਰ ਦਿਨ ਲਊ ਜੀ ਇਹ।
ਲਓ ਜੀ, ਦੋ ਮੱਝਾਂ ਦੋਸਤੋ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਦੋਵੇਂ ਮੱਝਾਂ ਗੱਭਣ ਆ ਤੇ ਪਸੰਦ ਆਉਣਗੀਆਂ। ਹੈਵੀ ਬੋਡੀ weight, ਭਾਰੀਆਂ ਸਰੀਰਕ ਬਣਤਰ ਵੱਲੋਂ ਵੇਖੀਏ ਤੇ ਫੁੱਲ ਵਜਨਦਾਰ। ਸੰਦੀਪ ਵੀਰੇ, ਪਹਿਲੇ ਨੰਬਰ ਤੇ ਇੱਥੋਂ ਸ਼ੁਰੂਆਤ ਕਰ ਲਈਏ ਵੀ ਕੀ ਝੋਟੀ ਦੀ ਡਿਟੇਲ ਹੈ ਜੀ।
ਸੰਧੂ ਸਾਹਿਬ, ਚਲੋ ਜਿਹੜੇ ਬੰਦਿਆਂ ਤੋਂ ਆਪਾਂ ਲਈ ਆ ਕਿ ਉਹ ਕਹਿੰਦੇ ਕਿ ਪਹਿਲੇ ਸੂਏ ਅਸੀਂ ਤੇਰਾਂ ਕਿਲੋ ਦੁੱਧ ਇਹਦੇ ਥੱਲੇ ਚੋਇਆ ਵਾ।
ਹਾਂ
ਬਾਕੀ ਅਡਰ ਦੇ ਹਿਸਾਬ ਨਾਲ ਦੁੱਧ ਤੇ ਚਲੋ ਚੌਦਾਂ ਪੰਦਰਾਂ ਤੇ ਵੀ ਇਹ ਜਾ ਸਕਦੀ ਆ। ਚੰਗਾ ਅਡਰ, ਕੁਆਲਿਟੀ ਚੰਗੀ ਆ, ਸਾਫ ਸੁਥਰੀ ਚੰਗੀ ਆ, ਤਪਾਈ ਚੰਗੀ ਆ, ਤੇ ਬਾਕੀ ਬਹੁਤ ਜ਼ਿਆਦਾ ਸਾਫ ਸੁਥਰੀ ਆ।
ਨਾ ਆ
ਤੁਹਾਨੂੰ ਤੋੜ ਤਾਰ ਕੇ ਵਿਖਾਉਣੇ ਆ। ਥਣ ਚੱਡਾ ਵੇਖੋ, ਬਹੁਤ ਜ਼ਿਆਦਾ ਚੰਗਾ ਝੋਟੀ ਨੂੰ ਲੱਗਾ, ਪਿਓਰ niliravi ਝੋਟੀ ਆ ਸੰਧੂ ਸਾਹਿਬ।
ਅੱਛਾ ਜੀ, ਲਿਆਓ ਵੀਰ ਕਰੀਏ ਸਾਹਮਣੇ ਪੇਸ਼।
ਹਾਂਜੀ,
ਲਓ ਵੀ ਦੋਸਤੋ, ਨੀਲੀ ਦੀ ਝੋਟੀ ਆ, ਠੀਕ ਹੈ ਜੀ। ਤੇ ਮਾਰਕਿੰਗ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਪਤਲੇ ਪਿੰਡੇ ਦੀ ਆ। ਥਣ ਚੱਡਾ ਤੁਸੀਂ ਵੇਖ ਕੇ ਆਪ ਹੀ ਚੈੱਕ ਕਰ ਲਓ, ਠੀਕ ਹੈ ਜੀ। ਥਣ ਚੱਡੇ ਦੀ ਬਹੁਤ ਜ਼ਿਆਦਾ ਸਾਫ਼ ਤੇ ਬਿਲਕੁਲ ਠੰਡੀ ਸੀਲ ਸਾਊ।
ਅਜੇ ਪੁੜੇ ਨਹੀਂ ਸੰਧੂ ਸਾਹਿਬ, ਤੋੜੇ ਝੋਟੀ ਨੇ ਅੱਠ ਦਿਨ ਲਏ ਨੇ ਜੀ।
ਆਹਾ, ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਥਣ ਲੇਵਾ ਬਹੁਤ ਸੋਹਣਾ ਹੈ, ਵੰਡ ਵੁੰਡ ਚੰਗੀ ਹੈ ਥਣਾਂ ਦੀ ਆਪਸੀ ਤੇ ਬਿਲਕੁਲ ਸਾਰ ਤੇ ਨਿਸ਼ਾਨ, ਚਾਰੇ ਪੈਰ ਧੋਤੇ, ਪੂਛ ਉੱਪਰ ਤੱਕ ਵਾਈਟ ਹੈ, ਮੋਟੇ ਮੋਟੇ ਫੰਕਸ਼ਨ ਆ। ਪਰਸੈਂਟੇਜ ਜਿਹੜੀ ਦੋਸਤੋ ਵੱਧ ਘੱਟ ਹੋ ਸਕਦੀ ਹੈ, ਠੀਕ ਹੈ ਜੀ। ਪਰਸੈਂਟੇਜ ਮੈਂ ਨਹੀਂ ਕਹਿ ਸਕਦਾ ਵੀ ਸੌ ਪਰਸੈਂਟ ਝੋਟੀ niliravi ਦੇ ਵਿੱਚ। ਅੱਖਾਂ ਬੇਸ਼ੱਕ ਤੁਸੀਂ ਬਲੈਕ ਆ, ਪਰ ਬਣਤਰ ਬਹੁਤ ਸੋਹਣੀ ਹੈ ਝੋਟੀ ਦੀ, ਪਸੰਦ ਆਊਗੀ ਤੁਹਾਨੂੰ, ਠੀਕ ਹੈ ਜੀ। ਕਿਤੇ ਨਾ ਕਿਤੇ ਪਸ਼ੂ ਜਿਹੜੇ ਦੋਸਤੋ ਪਰਸੈਂਟੇਜ ਮੰਨ ਲਓ ਵੀ ਘੱਟ ਦੇ ਵਿੱਚ ਵੀ ਮਿਲਦੇ ਆ, ਪਿਓਰਿਟੀ ਦੇ ਵਿੱਚ ਵੀ ਮਿਲਦੇ ਆ, ਠੀਕ ਆ। ਸੋ ਬਾਕੀ ਝੋਟੀ ਕਾਫੀ ਸੋਹਣੀ ਹੈ, ਠੀਕ ਆ ਜੀ, ਕੋਈ ਸ਼ੱਕ ਨਹੀਂ ਗਾ। ਬਿਲਕੁਲ ਪਤਲੇ ਪਿੰਡੇ ਦੀ, ਥਣ ਲੇਵਾ ਬਿਲਕੁਲ ਸਾਫ਼ ਆ। ਆਹ ਦੇਖੋ, ਤਾਂ ਦਿਨ ਅਜੇ ਹਫਤੇ ਹਫਤਾ ਕੱਢਦੀ ਹੈ ਜੀ।
ਹਫ਼ਤਾ ਲਾਇਆ ਨਾ ਸੰਧੂ ਸਾਹਿਬ ਜੀ ਇਹਨੇ।
ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਚਾਲ ਚ ਵੀ ਬਹੁਤ ਸੋਹਣੀ ਹੈ, ਭਲਵਾਨੀ ਚਾਲ ਆ ਮੱਝ ਦੀ। ਤੇ ਆਹ ਵੇਖੋ ਜੀ,
ਥਣ ਚੱਡਾ ਬਹੁਤ ਸਾਫ਼ ਹੈ ਸੰਧੂ ਸਾਹਿਬ, ਬਾਕੀ ਵਿਰਲ ਵਰਲ ਵੀ ਬਹੁਤ ਜ਼ਿਆਦਾ ਆ।
ਹੂੰ ਠੀਕ ਹੈ ਜੀ। ਥਣ ਥੁਣ ਵੇਖੋ ਬਹੁਤ ਜ਼ਿਆਦਾ ਸੋਹਣਾ, ਸਾਈਜ਼ ਵਿੱਚ ਇੱਕ ਸਾਰ, ਠੀਕ ਹੈ ਜੀ, ਇੱਕੋ ਜਿਹਾ ਥਣ।
ਚੱਡੇ 'ਚ ਵੀ ਡੱਬ ਹੈਗਾ, ਇਹ ਧੋਣ ਦੇ ਵੀ ਡੱਬ ਹੈ, ਸਾਰੇ ਨਿਸ਼ਾਨ ਪੂਰੇ ਸੰਧੂ ਸਾਹਿਬ। ਬਾਕੀ
ਅੱਛਾ ਸੰਦੀਪ ਸਿੰਘ ਵੀਰ, ਘਰੋਂ ਪਸ਼ੂ ਜਿੱਦਾਂ ਕਿ ਖਰੀਦਿਆ ਹੁੰਦਾ, ਕੋਈ ਰਿਕਾਰਡ ਦੱਸਿਆ ਜਿਵੇਂ ਪਹਿਲੇ ਸੂਬੇ ਦਾ ਕੁਛ ਤੇ
ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ ਪਹਿਲੇ ਸੂਏ ਕਹਿੰਦੇ ਕਿ ਯਾਨੀ ਕਿ ਬਾਰਾਂ ਤੇਰਾਂ ਕਿਲੋ ਅਸੀਂ ਦੁੱਧ ਚੋਇਆ ਵਾ ਜਿਹੜੇ ਬੰਦਿਆਂ ਤੋਂ ਲਈ ਆ। ਬਾਕੀ ਮੈਨੂੰ ਨਾਂ ਦਾ ਚੇਤਾ ਭੁੱਲ ਗਿਆ। ਸੀਮਨ ਵੀ ਬੜਾ ਚੰਗਾ ਉਹਨਾਂ ਭਰਾਇਆ। ਚਲੋ ਜੇ niliravi ਦੀ ਪਿਓਰ ਗਾਂ ਇਹਨੇ ਕਿਤੇ ਕੱਟੀ ਦੇਤੀ ਜਾਂ ਕੋਈ।
ਕੋਈ ਸਰਕਾਰੀ ਭਰਾਇਆ ਹੋਊਗਾ?
ਹਾਂਜੀ, ਸਰਕਾਰੀ ਸੀਮਨ ਭਰਾਇਆ ਬਹੁਤ ਵਧੀਆ।
ਹੂੰ
ਉਹ ਤਾਂ ਚਲੋ ਜੇ ਆਪਾਂ ਸੂਈ ਵੇਚ ਦਿੰਦੇ ਉਹਦੇ ਆਪਾਂ ਨੂੰ ਪਤਾ ਲੱਗ ਹੀ ਜਾਣਾ ਕਿ ਚੰਗਾ ਬੱਚਾ ਹੋਇਆ ਤਾਂ ਉਸੇ ਵੇਲੇ ਪਤਾ ਲੱਗ ਜਾਣਾ ਸੰਧੂ ਸਾਹਿਬ।
ਚਲੋ ਜੀ, ਉਹ ਅੱਗੇ ਚਲੋ ਸਮੇਂ ਤੇ ਛੱਡ ਦਿੰਦੇ ਆ, ਤੇ ਜੇਕਰ ਚੰਗਾ ਟੀਕਾ ਭਰਾਇਆ ਤਾਂ ਬੱਚਾ ਸੋਹਣਾ ਪਾ ਦੂਗੀ, ਉਮੀਦ ਹੀ ਹੁੰਦੀ ਇੱਕ।
ਬਾਕੀ ਹਾਂਜੀ ਸਮੇਂ ਤੇ। ਹਾਂਜੀ ਹਾਂ ਸੋਹਣਾ ਪਾ ਦੂਗੀ। ਹਾਂਜੀ ਹਾਂਜੀ ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਾਵੇਂ ਇਹੋ ਜਿਹੀਆਂ ਝੋਟੀਆਂ ਦਾ ਲੋਕੀ ਲੱਖ ਇੱਕ ਦਾ ਵੀ ਮੰਗੀ ਜਾਂਦੇ ਆ, ਆਪਾਂ ਨੱਬੇ ਹਜ਼ਾਰ ਰੁਪਈਆ ਮੁੱਲ ਕਰਦੇ ਆ, ਪਚਾਸੀ ਹਜ਼ਾਰ ਦੀ ਹਾਂ ਨਾ ਝੋਟੀ ਦੇ ਦਾਂਗੇ ਜੀ।
ਤੇ ਕੀ ਮੁੱਲ ਕੀ ਕਰਦੇ ਆ ਇਹਦਾ? ਆਹ ਅੱਛਾ ਜੀ, ਪਚਾਸੀ ਹਜ਼ਾਰ ਦੀ।
ਹਾਂਜੀ ਪਚਾਸੀ ਹਜ਼ਾਰ ਦੀ ਹਾਂ ਨਾ ਝੋਟੀ ਦੇ ਦਾਂਗੇ।
ਲਓ ਜੀ, ਠੀਕ ਹੈ ਜੀ, ਨੱਬੇ ਹਜ਼ਾਰ ਡਿਮਾਂਡ ਤੇ ਪਚਾਸੀ ਹਜ਼ਾਰ ਲੈਣ ਦੇਣ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ।
ਬਾਕੀ ਥਣ ਥੁਣ ਹਵਾਨੇ ਦੇ ਪਾਸਿਓਂ ਸਾਰੀ ਦੋਸਤੋ ਬਿਲਕੁਲ ਸਾਫ਼ ਆ, ਵੇਖ ਸਕਦੇ, ਨਿੱਗਰ ਪੂਰਾ ਲੇਵਾ ਹੈ।
ਅੱਛਾ ਸੰਧੂ ਸਾਹਿਬ ਢਿੱਲਾਂ ਢਾਲਾਂ ਕੱਢਣੀਆਂ ਝੋਟੀ ਨੇ।
ਹੂੰ ਆ ਲਓ ਜੀ, ਠੀਕ ਹੈ ਜੀ, ਠੀਕ ਹੈ। ਤੇ ਮੱਝ ਚੰਗੀ ਹੈ ਦੋਸਤੋ, ਜ਼ਰੂਰ ਤੁਸੀਂ ਵਿਚਾਰ ਕਰ ਸਕਦੇ ਜੀ, ਠੀਕ ਹੈ ਜੀ।
ਥਣ ਚੱਡਾ ਵੇਖੋ ਕਿੱਡਾ ਜ਼ਿਆਦਾ ਸਾਫ਼ ਹੈ ਜੀ।
ਥਣ ਚੱਡਾ ਕਾਫੀ ਸੋਹਣਾ, ਜੇਕਰ ਪੰਜ ਚਾਰ ਦਿਨ ਜਾਂ ਪੰਜ ਛੇ ਦਿਨ ਕੱਢ ਗਈ ਤੇ ਤੁਸੀਂ ਵੇਖ ਸਕਦੇ ਜੇ ਹੋਰ ਚੱਡਾ ਜਿਹੜਾ ਦੋਸਤੋ ਲਾਊਗੀ, ਠੀਕ ਆ, ਹੋਰ ਚੱਡਾ ਮਾਰ ਲੂਗੀ।
ਹਾਂ ਆਹ ਸਾਰੇ ਢਿੱਲ ਕੱਢ ਦੇਣੀ ਸੰਧੂ ਸਾਹਿਬ ਜਿੰਨੀ ਹੈਗੀ
ਤੇ ਮੱਝ ਚੰਗੀ ਹੈ ਬਿਲਕੁਲ, ਪਿੱਛੇ ਨੂੰ ਵੀ ਉਹਨਾਂ ਕੱਢ ਕੇ ਵਿਖਾ ਲਾ, ਅੱਗੇ ਨੂੰ ਵੀ ਉਹਨਾਂ, ਤੇ ਫੇਸ ਕੁਆਲਿਟੀ ਚੰਗੀ ਹੈ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਮੱਝ ਦਿਖਾਉਣੇ ਆ, ਠੀਕ ਆ ਜੀ। ਤੇ ਮੱਝ ਵੀ ਬਿਲਕੁਲ ਪਤਲੇ ਪਿੰਡੇ ਦੀ ਆ। ਤੇ ਸੂਆ ਸੰਦੀਪ ਭਾਈ ਕਿੰਨਵਾਂ ਇਹ ਸੂਵੇਗੀ?
ਸੰਧੂ ਸਾਹਿਬ। ਤੀਜੇ ਸੂਏ ਨੇ ਐਤਕੀ ਸੂਣਾ ਜੀ, ਜਿੰਨੇ ਬੰਦੇ ਤੋਂ ਲਈ ਆ ਕਿ ਦੂਜੇ ਸੂਏ ਦੁੱਧ ਦਾ ਕਾਰਡ ਬਾਰਾਂ ਤੇਰਾਂ ਕਿਲੋ ਦਾ ਇਹਦਾ ਵੀ ਰਿਹਾ ਹੈ ਜੀ।
ਬਾਰਾਂ ਤੇਰਾਂ ਕਿਲੋ ਦੂਜੇ ਸੂਬੇ।
ਹਾਂਜੀ ਤੇ ਬਾਕੀ ਚਲੋ ਦੁੱਧ ਤੇ ਗਾੜੀ ਪਾਏ ਦਾ ਹੁੰਦਾ, ਸੇਵਾ ਦਾ ਹੁੰਦਾ ਸੰਧੂ ਸਾਹਿਬ।
ਆਹ
ਤੇ ਬਾਕੀ ਅਜੇ ਮੈਂ ਤੇ ਦਸ ਦਿਨ ਪਏ ਆ, ਚੰਗੀ ਥਣ ਚੱਡੀ ਦੀ ਸਾਫ਼ ਆ, ਮੈਂ ਤਾਂ ਪਾਈ ਪੂਈ ਬਹੁਤ ਜ਼ਿਆਦੀ ਆ।
ਹੂੰ ਆਹ
ਤੇ ਬਾਕੀ ਚਲਾ ਕੇ ਤੁਹਾਨੂੰ ਵਿਖਾ ਦਿੰਦੇ ਆ ਵੇਖ ਲਓ।
ਲਓ ਜੀ, ਸੋ ਤੋਰ ਕੇ ਦੋਸਤੋ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ, ਠੀਕ ਆ ਜੀ। ਸੂਆ ਤੀਜਾ ਸੂਣਾ ਤੇ ਦਿਨ ਮੱਝ ਅਜੇ ਲੈਂਦੀ ਆ, ਠੀਕ ਆ, ਦਿਨ ਕੱਢਦੀ ਆ, ਖੁੱਲੇ ਡੁੱਲੇ ਦਿਨ ਆ ਦੋਸਤੋ, ਠੀਕ ਆ, ਵੀ ਦੂਰ ਨੇੜੇ ਵੀ ਸਫ਼ਰ 'ਚ ਵੀ ਜਾਂਦੀ ਆ, ਚਾਹੇ ਕੋਈ ਨੇੜੇ ਕੋਈ ਵੀਰ ਲੈ ਕੇ ਜਾਂਦਾ, ਵੀ ਦਿਨ ਹਜੇ ਘੱਟੋ ਘੱਟ ਪੰਜ ਸੱਤ ਦਿਨ, ਹਫ਼ਤਾ ਮੰਨ ਕੇ ਆਈਡੀਆ ਲਾ ਲਿਓ, ਠੀਕ ਆ ਜੀ। ਬਾਕੀ ਰਾਜੀ ਆ ਜਿੱਦਾਂ ਕਿ ਵਜਨ ਵੁਜਨ ਪੂਰਾ, ਤੇ ਹੋ ਸਕਦਾ ਵੀ ਦੋਸਤੋ ਹਫ਼ਤੇ ਤੋਂ ਉੱਪਰ ਵੀ ਸਮਾਂ ਲੈ ਜੇ, ਠੀਕ ਆ। ਤੇ ਹਵਾਨੇ ਦੀ ਧੱਕ ਜਿਹੜੀ ਦੋਸਤੋ ਬਿਲਕੁਲ ਓਨੀ ਕੁ ਅੱਗੇ ਆ, ਤੇ ਬੈਕ ਸਾਈਡ ਨੂੰ ਤੁਸੀਂ ਵੇਖ ਸਕਦੇ ਜੇ ਵੀ ਓਨਾ ਕੁ ਉਭਾਰ ਜਿਹੜਾ ਹੈਗਾ ਬੈਕ ਸਾਈਡ ਨੂੰ ਆ, ਓਨਾ ਕੁ ਪਿੱਛੇ ਨੂੰ ਲੇਵਾ ਵਿਖਾਊਗੀ ਬਿਲਕੁਲ ਸਮੇਂ ਤੇ, ਠੀਕ ਆ। ਤੇ ਪਤਲੇ ਪਿੰਡੇ ਦੀ ਬਿਲਕੁਲ ਐਨ ਕਾਗਜ਼ ਵਰਗੀ ਚਮੜੀ ਹੈ ਜੀ, ਠੀਕ ਆ। ਫੇਸ ਕੁਆਲਿਟੀ ਸਿੰਗੀ ਬਹੁਤ ਸੋਹਣੀ ਆ, ਸਿੰਗੀ ਤਾਂ ਵੇਖੋਗੇ ਬਿਲਕੁਲ ਛੋਟੀ ਜਿਹੀ ਸਿੰਗੀ ਆ, ਠੀਕ ਹੈ ਜੀ।
ਸਿੰਗੀ ਸੁੰਗੀ ਬੜੀ ਲੱਗੀ ਆ ਸੰਧੂ ਸਾਹਿਬ।
ਬਾਡੀ ਬਣਤਰ ਭਾਰੀ ਦੇ ਨਾਲ ਬਿਲਕੁਲ ਛੋਟਾ ਜਿਹਾ ਸਿੰਗ ਜਿਹੜਾ ਦੋਸਤੋ ਉਹ ਹੋਰ ਜਿਹੜਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਜੱਜਮੈਂਟ ਜਿਹੜੀ ਹੈ ਦੋਸਤੋ ਜੱਜਦੀ ਜੁਜਦੀ ਕਾਫੀ ਜ਼ਿਆਦਾ, ਠੀਕ ਆ। ਤੇ ਮਗਰਲੇ ਪੈਰ ਧੋਤੇ ਆ ਜਿੱਦਾਂ ਕਿ ਸਾਰੇ ਵੀਰ ਦੇਖ ਰਹੇ ਹੋ ਤੁਸੀਂ, ਆਹ ਦੇਖੋ।
ਆ ਲਾ ਦਿਓ ਥੋੜਾ ਜਿਹਾ ਹੋਰ ਅੱਗੇ ਕਰ ਦਿਓ।
ਆਵੇ ਢਿੱਲ ਢਾਲ ਸੰਧੂ ਸਾਹਿਬ ਸਾਰੀ ਕੱਢਣੀ ਮੈਂ, ਬਾਕੀ ਠੰਡੀ ਧੀਰੀ ਮੈਂ ਆ।
ਹਾਂ ਠੀਕ ਹੈ ਜੀ। ਲਓ ਵੀ ਭਰਾਵਾ ਸੰਦੀਪ ਭਾਈ, ਮੈਨੂੰ ਲੱਗਦਾ ਵੀ ਜਿਵੇਂ ਕਿ ਰਾਜੀ ਹੈ ਮੱਝ ਤੇ ਹਫ਼ਤੇ ਤੋਂ ਉੱਪਰ ਦਿਨ ਕੱਢ ਜੂਗੀ।
ਹਾਂਜੀ, ਪੂਰੀ ਪਲੀ ਜੁੜੀ ਆ ਮੈਂ ਸੰਧੂ ਸਾਹਿਬ, ਜਿਆਦੇ ਲੈ ਜਾਣੀ ਜੀ, ਦਸ ਦਿਨ ਦੇ ਕਰੀਬ ਲੈ ਜਾਊਗਾ।
ਹੈ
ਜੇ ਕੋਈ ਪੁੜੇ ਨਹੀਂ ਨਵਾਏ, ਪਰਲੀ ਝੋਟੀ ਨੇ ਸਗੋਂ ਪੁੜੇ ਨਵਾਏ ਆ, ਇਹਨੇ ਕੋਈ ਪੁੜਾ ਨਹੀਂ ਨਵਾਇਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਗੀ।
ਹਾਂ ਹੂੰ ਲੈ ਜੂ ਕੋਈ ਰਿਕਾਰਡ ਕੋਡ।
ਬਾਕੀ ਸਮਾਂ ਲੈ ਜਾਣਾ ਜੀ ਮੈਂ ਨੇ। ਹਾਂਜੀ ਸੰਧੂ ਸਾਹਿਬ।
ਚਲੋ ਇਹਨਾਂ ਵੀ ਨਾਰਮਲੀ ਆਪਾਂ ਇੱਕ ਆਈਡੀਆ ਲਾ ਸਕਦੇ ਹਾਂ ਵੀ ਪਸ਼ੂ ਚਲੋ ਦਸ ਤੋਂ ਬਾਰਾਂ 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 ਲੀਟਰ ਤੱਕ
ਹਾਂ, ਬਾਰਾਂ ਕਿਲੋ ਦੀ ਕਪੈਸਿਟੀ, ਬਾਰਾਂ ਤੇਰਾਂ ਬਾਰਾਂ ਤੇਰਾਂ ਦੁੱਧ ਦਊਗੀ, ਕੱਢੂਗੀ ਸੰਧੂ ਸਾਹਿਬ ਜੀ, ਕੱਢੂਗੀ ਇਹਨਾਂ ਦੁੱਧ ਆਰਾਮ ਨਾਲ ਦਊਗੀ।
ਆਈਡੀਆ ਹੁੰਦਾ ਵੀ ਇੰਨਾ ਮੱਝ ਦੁੱਧ ਕਰਨਾ ਚਾਹੀਦਾ ਦੋਸਤੋ। ਲਓ ਵੀ
ਵਜਨ ਵੱਟੇ ਵਾਲੀ ਆ ਸੰਧੂ ਸਾਹਿਬ ਝੋਟੀ।
ਠੀਕ ਹੈ ਜੀ।
ਹਾਂਜੀ,
ਬਾਕੀ ਬਿਲਕੁਲ ਭਰਿਆ ਭਾਂਡਾ ਦੋਸਤੋ, ਇੱਥੇ ਇੱਕ ਆਪਾਂ ਆਈਡੀਆ ਲਾ ਸਕਦੇ ਹਾਂ। ਤੁਸੀਂ ਵੀ ਜਦੋਂ ਘਰੇ ਪਹੁੰਚੋਗੇ ਤਿੱਪ ਕੇ ਤਸੱਲੀ ਕਰ ਲਿਓ ਤੇ ਇੱਕ ਆਈਡੀਆ ਹੁੰਦਾ ਵੀ ਐਡਾ ਸਿਹਤਮੰਦ ਪਸ਼ੂ ਦੁੱਧ ਤਕਰੀਬਨ ਕੋਈ ਦਸ ਤੋਂ ਬਾਰਾਂ ਬਾਰਾਂ ਦੀ ਰੇਂਜ ਜਿਹੜੀ ਆ ਉਹ ਰਹੂਗੀ। ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਵੇਖ ਲਓ, ਦੰਦ ਪ੍ਰੋਪਰ ਵੇਖ ਲਓ ਜੀ ਸਾਰਾ।
ਕੋਈ ਚੱਕਰ ਨਹੀਂ ਸੰਧੂ ਸਾਹਿਬ, ਤੀਜਾ ਹੀ ਸੂਆ ਬਿਲਕੁਲ, ਨਿੱਕੀ ਸਿੰਗੀ ਆ।
ਠੀਕ ਹੈ ਜੀ। ਸੂਆ ਤੀਜਾ, ਸੋ ਕਿਉਂਕਿ ਹਰ ਇੱਕ ਦੀ ਆਪੋ ਆਪਣੀ ਸੋਚ ਆ ਦੋਸਤੋ।
ਬਾਕੀ ਗਾੜੀ ਅਗਲੇ ਦੀ ਸਮਝ ਆ ਜੀ, ਭਾਵੇਂ ਕੋਈ ਚੌਥਾ ਵਾਲੇ ਪੰਜਵਾਂ ਵਾਲੇ ਅਗਲੇ ਦੀ ਸਮਝ ਆ।
ਹੂੰ ਹੂੰ ਆਹ ਦੇਖੋ ਤਪਾਈ ਹੈ ਬਿਲਕੁਲ ਪੋਲੀ ਵਰਗੀ।
ਇੱਕ ਨੰਬਰ ਸੰਧੂ ਸਾਹਿਬ, ਦੋਵੇਂ ਦੋਵਾਂ ਮਈਆਂ ਦੀ ਬੜੀ ਤਬਾਈ, ਨੀਲੀ ਦੀ ਵੀ ਬੜੀ ਆ ਤਬਾਈ, ਇਹਦੀ ਵੀ ਬੜੀ ਆ ਜੀ।
ਠੀਕ ਹੈ ਜੀ। ਲੈ ਵੀ ਸੰਦੀਪ ਭਾਈ, ਕੀ ਇਹਦਾ ਲੈਣ ਦੇਣ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਇਹੋ ਜਿਹੀਆਂ ਮਈਆਂ ਦਾ ਲੋਕੀ ਲੱਖ ਵੀ ਮੰਗੀ ਜਾਂਦੇ, ਨੱਬੇ ਵੀ ਮੰਗੀ ਜਾਂਦੇ ਆ।
ਹਾਂ
ਆਪਾਂ ਮੁੱਲ ਕਰਦੇ ਅੱਸੀ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਦੀ ਮੈਂ ਦੇਵਾਂਗੇ, ਉਹਦੇ ਵਿੱਚੋਂ ਹੀ ਛੋਟ ਛੱਪਾ ਕਰ ਦਾਂਗੇ ਸੰਧੂ ਸਾਹਿਬ, ਚੁਹੱਤਰ ਹਜ਼ਾਰ ਦੀ ਲਾਸਟ ਦੇ ਦਾਂਗੇ।
ਹਾਂ
ਹਾਂ, ਚੁਹੱਤਰ ਹਜ਼ਾਰ ਦੀ ਅੱਜ ਚੁਹੱਤਰ ਦੀ ਦੇ ਦਾਂਗੇ, ਜਦੋਂ ਸੂਈ ਵੇਚੀ ਉਦੋਂ ਆਪਾਂ ਪਚਾਸੀ ਹਜ਼ਾਰ ਦੀ ਮੈਂ ਵੇਚਣੀ ਹੈ ਜੀ।
ਹੂੰ ਚੁਹੱਤਰ ਹਜ਼ਾਰ। ਹੂੰ ਲਓ ਜੀ, ਅੱਜ ਚੁਹੱਤਰ ਹਜ਼ਾਰ ਆ ਦੋਸਤੋ।
ਹਾਂਜੀ ਸੰਧੂ ਸਾਹਿਬ,
ਠੀਕ ਆ, ਮੁੱਲ ਲੈਣ ਦੇਣ ਵਾਲੀ ਗੱਲਬਾਤ ਚੁਹੱਤਰ ਹਜ਼ਾਰ ਆ। ਸੋ ਬਾਕੀ ਮਾਨਤਾਨ ਜਿਹੜਾ ਦੋਸਤੋ ਬਣਿਆ, ਠੀਕ ਆ, ਜਿਹੜਾ ਕੋਈ ਖਰੀਦਦਾਰ ਆਉਂਦਾ।
ਕਰ ਦਾਂਗੇ ਸੰਧੂ ਸਾਹਿਬ, ਮਾਨਤਾ ਨਾ ਕਰਾਂਗੇ। ਜੇ ਤੁਸੀਂ ਆਖੋਗੇ ਸੰਧੂ ਸਾਹਿਬ ਹੋਰ ਕਰ ਦਾਂਗੇ, ਹਜ਼ਾਰ ਰੁਪਈਏ ਦਾ ਤਿਹੱਤਰ ਦੀ ਦੇ ਦਾਂਗੇ। ਹੋਰ ਦੱਸੋ ਕੀ ਆਂਦੇ ਜੀ, ਖੋਜ ਹੀ ਹੋਣਾ
ਲਓ ਜੀ, ਆਹ ਦੇਖੋ, ਠੀਕ ਆ।
ਤਿਹੱਤਰ ਹਜ਼ਾਰ ਦੀ ਮੈਂ ਦੇ ਦਾਂਗੇ ਸੰਧੂ ਸਾਹਿਬ।
ਲੇਵਾ ਲੂਆ ਜੇ ਦੋਸਤੋ ਪੂਰਾ ਖੁੱਲਣਾ ਹੈ ਵੀ ਢਿੱਲ ਢੁੱਲ ਜਿਹੜੀ ਆ ਦਰਸਾਉਂਦੀ ਆ ਵੀ ਹਜੇ ਸਮਾਂ ਬਾਕੀ ਹੈ।
ਵਜਨ ਵੱਟਾ ਬਹੁਤ ਜ਼ਿਆਦਾ,
ਠੀਕ ਆ, ਲੇਵਾ ਖੋਲੂਗੀ ਪੂਰਾ ਹਜੇ ਤੇ ਬਾਕੀ ਟਿੱਪ ਕੇ ਆ ਗੱਭਣ ਪਸ਼ੂ ਦੀ ਆ ਪੂਰਾ ਭਰਾ ਕੇ ਤਸੱਲੀ ਕਰ ਸਕਦਾ ਕੋਈ ਵੀਰ।
ਤਸੱਲੀ ਕਰੇ ਸ਼ਾਇਦ ਆਉਂਦਾ ਸੰਧੂ ਸਾਹਿਬ ਅਜੇ ਬਿਲਕੁਲ।
ਹੂੰ ਲਓ ਜੀ, ਵੀ ਅੱਜ ਸੰਦੀਪ ਭਾਈ ਦੋ ਪਸ਼ੂ ਸੀ ਆਪਣੇ ਕੋਲ ਹਨਾ?
ਦੋ ਹੀ ਆ ਸੰਧੂ ਸਾਹਿਬ, ਜਿਹੜੇ ਕੱਲ ਆਪਾਂ ਪੰਜ ਛੇ ਨਗ ਪਾਏ, ਸਾਰਾ ਮਾਲ ਹੀ ਸੇਲ ਹੋ ਗਿਆ ਜੀ।
ਹਾਂ
ਤੇ ਅੱਜ ਤੇ ਆਪਣੇ ਕੋਲ ਦੋ ਹੀ, ਇਹ ਵੀ ਅੱਜ ਹੀ ਆਏ ਆ।
ਹਾਂ
ਤੇ ਚਲੋ ਤੁਹਾਡੇ ਨਾਲ ਕਨੈਕਟ ਸਾਡਾ ਹੋ ਗਿਆ, ਤੁਸੀਂ ਚਲੋ ਟਾਈਮ ਸਿਰ ਆ ਗਏ ਜੀ, ਤੇ ਬਹੁਤ ਵਧੀਆ ਗੱਲ ਹੈ ਸੰਧੂ ਸਾਹਿਬ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਬਾਕੀ ਕੱਲ ਨੂੰ ਹੋ ਸਕਦਾ ਹੋਰ ਆ ਜਾਣਾ।
ਬਿਲਕੁਲ।
ਹਾਂਜੀ, ਫਿਲਹਾਲ ਦੋ ਹੀ ਆ ਜੀ।
ਚਲੋ ਕੋਈ ਗੱਲ ਨਹੀਂ ਜੀ, ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ 'ਚ ਹੀ ਨਵੇਂ ਆਉਂਦੇ ਆ।
ਹਾਂਜੀ ਸੰਧੂ ਸਾਹਿਬ ਜੀ,
ਤੇ ਬੋਲ ਗਿਆ ਸੰਦੀਪ ਨੰਬਰ ਵੀਰ।
ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਸੰਧੂ ਸਾਹਿਬ ਜੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ।
ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਦੋਸਤੋ ਇਹ ਸਨ ਵੀਰ ਸੰਦੀਪ ਪਿੰਡ ਸੁਰ ਸਿੰਘ ਤੋਂ ਭੁੱਲਰ ਡੇਅਰੀ ਫਾਰਮ ਤੇ ਅੱਜ ਦੋਸਤੋ ਆਪਣੀ ਵਿਜ਼ਿਟ ਸੀਗੀ। ਸੁਰ ਸਿੰਘ ਤੋਂ ਦੋਸਤੋ ਜਦੋਂ ਬਿਲਕੁਲ ਭੁੱਚਰ ਪਿੰਡ ਵਾਲੀ ਆਪਾਂ ਸੜਕ ਜਾਂਦੇ ਤਾਂ ਰਸਤੇ ਵਿੱਚ ਵੀਰ ਹੋਰਾਂ ਦੀਆਂ ਬਾਈਕਾਂ ਆਉਂਦੀਆਂ ਨੇ। ਠੀਕ ਆ ਜੀ। ਨੰਬਰ ਲਗਾਤਾਰ ਵੈਸੇ ਸਕਰੀਨ ਤੇ ਚੱਲਦੇ ਪਏ ਨੇ, ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਜੇ, ਕਾਲ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।